ਸਮੁੰਦਰ ਕਿੰਨਾ ਡੂੰਘਾ ਹੁੰਦਾ, ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਆਹ ਵੀਰ ਕੋਲੋਂ ਸੁਣੋ ਵੀ ਸਮੁੰਦਰ ਦੀ ਡੂੰਘਾਈ ਹੈ ਜਿਹੜੀ, ਉਹ ਕਿੰਨੀ ਹੁੰਦੀ ਆ।
ਹਾਂਜੀ ਮਿੱਤਰੋ, ਠਾਠਾਂ ਮਾਰਦੇ ਸਮੁੰਦਰ ਨੂੰ ਵੇਖ ਕੇ ਤੇ ਮਨ ਦੇ ਵਿੱਚ ਇੱਕੋ ਖਿਆਲ ਆਉਂਦਾ ਵੀ ਇਹਦੀ ਡੂੰਘਾਈ ਪਤਾ ਨਹੀਂ ਕਿੰਨੀ ਹੋਣੀ ਆ। ਤੇ ਇਸ ਟਾਈਮ ਆਪਾਂ ਹੈਗੇ ਆਂ ਜੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਤੇ ਡੂੰਘਾਈ ਹੈ ਇਹਦੀ ਜੀ ਇਸ ਟਾਈਮ ਜਿੱਥੇ ਆਪਾਂ ਜਾਣਦੇ ਆਂ 16,000 ਫੁੱਟ। ਤੇ ਆਪਾਂ ਤੁਸੀਂ 16,000 ਫੁੱਟ ਤੋਂ ਹਿਸਾਬ ਲਾ ਲਓ ਵੀ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਆਪਾਂ ਬੋਰ ਕਰਦੇ ਆਂ, 400-500 ਫੁੱਟ ਤੇ ਕਰਦੇ ਆਂ ਤੇ ਆਪਾਂ ਆਖਦੇ ਨੇ ਬੜਾ ਡੂੰਘਾ ਹੋ ਗਿਆ। ਤੇ ਇਸ ਟਾਈਮ ਇਹਦੀ ਡੂੰਘਾਈ ਇੱਥੇ 16,000 ਫੁੱਟ ਆ। ਤੇ ਇਹ ਅਜੇ ਸਾਰਿਆਂ ਤੋਂ ਡੂੰਘਾ ਨਹੀਂਗਾ। ਜਿਹੜਾ ਸਭ ਤੋਂ ਡੂੰਘਾ ਏਰੀਆ ਵਾ ਨਾ, ਉਹਦਾ ਨਾਂ ਹੈ ਜੀ ਮਰੀਨਾ ਟ੍ਰੈਂਚ, ਤੇ ਉੱਥੇ ਡੂੰਘਾਈ ਹੁੰਦੀ ਆ ਲਗਭਗ 35,000 ਤੋਂ 36,000 ਫੁੱਟ ਉੱਥੇ ਸਮੁੰਦਰ ਦੀ ਡੂੰਘਾਈ ਹੁੰਦੀ ਆ। ਉਹ ਹੁੰਦਾ ਜੀ ਪੱਛਮੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ, ਤੇ ਆਪਾਂ ਇਸ ਟਾਈਮ ਆ ਪੂਰਬੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਆਪਾਂ ਜਾਣਦੇ ਆ। ਤੇ ਇਸ ਟਾਈਮ ਇਹਦੀ ਡੂੰਘਾਈ ਇੱਥੇ 16,000 ਫੁੱਟ ਆ, ਜਿੱਥੇ ਹੁਣ ਆਪਾਂ ਇਸ ਟਾਈਮ ਲੰਘਣ ਡਏ ਆ। ਤੇ ਤੁਸੀਂ ਹੁਣ ਇਹ ਜਿਹੜੀ ਜਾਣਕਾਰੀ ਆ ਨਾ, ਆਪਣੇ ਸਾਰੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਪੰਜਾਬ ਦੇ ਵਿੱਚ ਹੁਣ ਕੋਈ ਬੰਦਾ ਰਹਿ ਨਾ ਜਾਵੇ ਜਿਹੜਾ ਆਖੇ ਵੀ ਮੈਨੂੰ ਯਾਰ ਪਤਾ ਨਹੀਂ ਵੀ ਸਮੁੰਦਰ ਡੂੰਘਾ ਕਿੰਨਾ ਹੁੰਦਾ ਵਾ। ਹੁਣ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਸਮੁੰਦਰ ਕਿੰਨਾ ਡੂੰਘਾ ਹੁੰਦਾ।